ਇਹ ਹੁਣ ਇਹ ਬਚਣ ਦੇ ਮਾਰੇ ਬਿਆਨ ਦਵਾਉਂਦੇ ਆ ਵੀ ਕੋਈ ਕ੍ਰੈਡਿਟ ਨਾ ਲੈ ਜਾਵੇ, ਵੀ ਅਕਾਲੀ ਦਲ ਨਾ ਕ੍ਰੈਡਿਟ ਲੈ ਜਾਵੇ ਜਾਂ congress ਨਾ ਕ੍ਰੈਡਿਟ ਲੈ ਜਾਣ।
ਸਾਡੀ ਕਰੋੜਾਂ ਰੁਪਏ ਦੀ ਪ੍ਰਾਪਰਟੀ ਸੀਗੀ ਜੀ, ਇਹਦੇ ਇੱਕ ਬਿਆਨ ਨੇ ਸਾਡੀ ਜ਼ਮੀਨ ਅਸਮਾਨ ਤੋਂ ਫਰਸ਼ ਤੇ ਕਰਤੀ। ਜਿਹੜੇ ਡੀਲਰ ਸਾਡੇ ਮਗਰ ਜਾਣੀ ਕਾਰਾਂ ਦੀਆਂ ਡਿੱਗੀਆਂ ਭਰੀ ਫਿਰਦੇ ਸੀਗੇ ਨੋਟਾਂ ਨਾਲ, ਉਹ ਸਾਨੂੰ ਹੁਣ ਮਿਲ ਹੀ ਨਹੀਂ ਰਹਿ ਗਏ ਕੋਈ।
ਤੇ ਇੱਕ ਪਾਸੇ ਕਹਿੰਦੇ ਆ ਕਿਸਾਨਾਂ ਨੂੰ ਦੁੱਗਣਾ ਰੇਟ ਮਿਲੂਗਾ ਇਹਦਾ।
ਉਹਨਾਂ ਦਾ ਸਾਡੀ ਤਾਂ ਪਹਿਲਾਂ ਹੀ ਵੀਹ ਕਰੋੜ ਦੀ ਹੈ ਜੀ। ਇੱਕ ਜ਼ਿਮੀਂਦਾਰ ਕੋਲੇ ਪੰਜ ਕਿੱਲੇ ਆ, ਇਹ ਕੱਟ ਕੇ ਉਹਦੇ ਕੋਲ ਸਵਾ ਕਿੱਲਾ ਰਹਿ ਜਾਊਗਾ। ਉਹਨੂੰ ਪੰਜ ਕਿੱਲੇ ਚੰਗੇ ਆ ਕਿ ਸਵਾ ਕਿੱਲਾ ਚੰਗਾ ਰਹੂਗਾ ਜੀ? ਪਰ ਕਿ ਇਹ ਇੱਕ ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਹੈ।
ਜੇ ਇਹ ਇੰਨੀ ਚੰਗੀ ਪਾਲਿਸੀ ਸੀ, ਇਹਦਾ ਪਿੰਡ ਆ ਜਿਹੜਾ ਸਤੌਜ ਸੰਗਰੂਰ ਦੇ ਵਿੱਚ, ਉਹ ਬਹੁਤ ਬੈਕਵਰਡ ਏਰੀਆ, ਇਹ ਪਹਿਲਾਂ ਆਪਦੀ ਜ਼ਮੀਨ ਦਵੇ।
ਜ਼ਿਮੀਂਦਾਰਾਂ ਨੂੰ ਮੂਰਖ ਨਾ ਬਣਾਵੋ, ਜ਼ਿਮੀਂਦਾਰ ਬਹੁਤ ਪੜ੍ਹੇ ਲਿਖੇ ਆ, ਜ਼ਿਮੀਂਦਾਰਾਂ ਨੂੰ ਮਰਲੇ ਮਰਲੇ ਕੱਢਣੇ ਆਉਂਦੇ ਆ। ਸਾਡੇ ਪਿੰਡ ਕੱਲ੍ਹ ਵੜਦੇ ਸਾਡੇ ਪੰਜ ਸੌ ਬੰਦੇ ਦਾ ਇਕੱਠ ਸੀਗਾ, ਕਾਹਤੋਂ ਮੁੜੇ? ਹੁਣ ਇੱਥੇ ਪੁਲਿਸ ਕਿੰਨੀ ਲਾ ਕੇ ਇਹ ਨਾਟਕ ਕਰਦਾ ਫਿਰਦਾ ਵਾ। ਇਹ ਤਾਂ ਸਾਡਾ ਚੌਦਾਂ ਸੌ ਗਾਜੀ ਲੁਕੋ ਕੇ ਲੈ ਗਿਆ। ਮੈਂ ਦਾਅਵਾ ਕਰਦਾ ਜੇ ਪੰਜ ਸੀਟਾਂ ਵੀ ਲੈ ਜਾਣ ਇਹ ਪੰਜਾਬ ਦੇ ਵਿੱਚੋਂ। ਹੁਣ ਅਕਾਲੀ ਦਲ ਨੇ ਕਿਹੜਾ ਨਹੀਂ ਲੈ ਕੇ ਆਏ ਸੀਗੇ ਤੇਰਾਂ ਦੇ ਵਿੱਚ ਲੈ ਬੂਲ, ਉਹਨਾਂ ਨੇ ਸੌ ਕਿੱਲੇ ਦੀ ਕੱਟੀ ਸੀਗੀ, ਇਹਦਾ ਪੈਂਹਠ ਹਜ਼ਾਰ ਕਿੱਲਾ ਕੱਟਣ ਪੈ ਗਿਆ। ਇਹਦਾ ਕਮਲਿਆਂ ਵਾਂਗੂ ਜਿਵੇਂ ਝੋਲੇ ਭਰਨ ਪੈ ਗਿਆ ਲੱਖਾਂ ਰੁਪਈਆਂ ਦੇ, ਕਰੋੜਾਂ ਦੇ। ਐਂ ਥੋੜ੍ਹਾ ਕੰਮ ਹੁੰਦੇ ਹੁੰਦੇ ਆ।
ਨਮਸਕਾਰ, ਸਤਿ ਸ਼੍ਰੀ ਅਕਾਲ। Can TV Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ ਹੈ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤੇ ਇਹ ਵੀ ਤੁਸੀਂ ਦੇਖ ਰਹੇ ਸੀ ਕਿਸ ਤਰੀਕੇ ਦੇ ਨਾਲ ਅਕਾਲੀ ਦਲ ਦੇ ਵੱਲੋਂ ਇਸ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ। ਪਰ ਹੁਣ ਖਬਰਾਂ ਤੇਜ਼ ਹੋ ਗਈਆਂ ਨੇ, ਜਿੱਥੇ ਇੱਕ ਪਾਸੇ ਸੀਐਮ ਭਗਵੰਤ ਮਾਨ ਦੇ ਸਗੇ ਚਾਚੇ ਦੇ ਮੁੰਡੇ ਦੇ ਵੱਲੋਂ ਇੱਕ ਪੋਸਟ ਪਾਈ ਜਾਂਦੀ ਹੈ, ਜਿਸ ਦੇ ਵਿੱਚ ਇਸ ਪਾਲਿਸੀ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਇਸ ਪਾਲਿਸੀ ਨੂੰ ਜਨਤਕ ਤਰੀਕੇ ਦੇ ਨਾਲ ਸਾਂਝਾ ਕੀਤਾ ਜਾਵੇ ਤੇ ਰਾਏ ਲਈ ਜਾਵੇ। ਜਿਸ ਤਰੀਕੇ ਦੇ ਨਾਲ ਬੇਅਦਬੀ ਦਾ ਬਿੱਲ ਜੋ ਹੈ ਪਾਸ ਕੀਤਾ ਗਿਆ ਤੇ ਗੱਲ ਕੀਤੀ ਗਈ ਉਹਦੇ ਤੇ, ਉਸੇ ਤਰੀਕੇ ਦੇ ਨਾਲ ਇਸ ਤੇ ਗੱਲ ਕੀਤੀ ਜਾਵੇ। ਅੱਜ ਇਸੇ ਬਾਬਤ ਅਸੀਂ ਗੱਲ ਬਾਤ ਕਰਨ ਲਈ ਪਹੁੰਚੇ ਹਾਂ ਤੇ ਗੱਲਬਾਤ ਕਰਾਂਗੇ ਇਸ ਪਾਲਿਸੀ ਨੂੰ ਲੈ ਕੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਸਰ?
ਸਤਿ ਸ਼੍ਰੀ ਅਕਾਲ। ਸੁਖਦੇਵ ਸਿੰਘ, ਪਿੰਡ ਕੌਲ।
ਸਰ, ਲਗਾਤਾਰ ਪਾਲਿਸੀ ਦਾ ਤਾਂ ਵਿਰੋਧ ਹੋ ਰਿਹਾ ਹੈ, ਪਰ ਹੁਣ ਸੀਐਮ ਮਾਨ ਦੇ ਹੀ ਸਗੇ ਚਾਚੇ ਦੇ ਪੁੱਤ ਦੇ ਵੱਲੋਂ, ਯਾਨੀ ਕਿ ਉਹਨਾਂ ਦੇ ਭਰਾ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ ਕਿ ਜਨਤਕ ਰਾਏ ਲਈ ਜਾਵੇ। ਪਹਿਲੀ ਗੱਲ ਇਹ ਕਹੀ ਹੈ।
ਬਹੁਤ ਵਧੀਆ ਉਹਨਾਂ ਨੇ ਕੀਤਾ ਜੀ, ਇਹ ਜਿਹੜਾ ਉਹਨਾਂ ਦਾ ਫੈਸਲਾ ਬਹੁਤ ਵਧੀਆ ਵਾ। ਉਹਨਾਂ ਨੇ ਇਹ ਹੀ ਕਿਹਾ ਵੀ ਇਹਨੇ ਲਾਗੂ ਕਰਨ ਤੋਂ ਪਹਿਲਾਂ ਲੋਕਾਂ ਦੀ ਰਾਏ ਪੁੱਛਣੀ ਚਾਹੀਦੀ ਸੀ। ਉਹਨੇ ਬਹੁਤ ਵਧੀਆ ਗੱਲ ਕੀਤੀ ਹੈ, ਭਗਵੰਤ ਮਾਨ ਦੇ ਬ੍ਰਦਰ ਨੇ ਜੇ ਗੱਲ ਕੀਤੀ ਆ, ਬਹੁਤ ਵਧੀਆ ਗੱਲ ਕੀਤੀ ਹੈ।
ਕੀ ਲੱਗਦਾ ਹੈ, ਪਹਿਲਾਂ ਕਿਉਂ ਨਹੀਂ ਕੀਤੀ ਗਈ ਇਹ ਗੱਲਾਂ? ਪਹਿਲਾਂ ਕਿਉਂ ਨਹੀਂ ਮਤਲਬ ਇਸ ਤਰੀਕੇ ਦਾ ਕਿਹਾ ਗਿਆ? ਹੁਣ ਜਦ ਐਡਾ ਰੋਲਾ ਪੈ ਜਾਂਦਾ, ਇੰਨਾ ਅ, ਇੱਕ ਪ੍ਰਦਰਸ਼ਨ ਕੀਤਾ ਜਾਂਦਾ, ਉਸ ਤੋਂ ਬਾਅਦ ਇਹੋ ਜਿਹੀਆਂ ਚੀਜ਼ਾਂ ਨਿਕਲ ਕੇ ਆਉਂਦੀਆਂ।
ਹੁਣ ਮੈਡਮ ਉਹਨੂੰ ਨਿਕਲਣ ਦਾ ਔਖਾ ਹੋ ਗਿਆ ਵੀ ਮੈਂ ਇਹਦੇ ਵਿੱਚੋਂ ਨਿਕਲਾਂ ਦਾ ਕਿਵੇਂ ਨਿਕਲਾਂ, ਬਈ ਇਹ ਹੁਣ ਲਾਗੂ ਤਾਂ ਹੋ ਨਹੀਂ ਸਕਦਾ। ਉਹਨੇ ਜਾਣੀ ਉਹਦੇ ਬ੍ਰਦਰ ਨੇ ਪਹਿਲਾਂ ਕਿਉਂ ਨਹੀਂ ਕੀਤਾ, ਹੁਣ ਕਾਹਤੇ ਆਵਾਜ਼ ਆਈ? ਉਹਨਾਂ ਨੇ ਦੇਖਿਆ ਵੀ ਹੁਣ ਇਹ ਕੋਈ ਚੋਰ ਮੋਰੀ ਵੀ ਇਹਨੂੰ ਕੰਮ ਵੀ ਆਪਾਂ ਕਰੀਏ ਤੇ ਇਹਨੂੰ ਵੀ ਆਪਦੀ ਇਹ ਵੀ ਨਾ ਵੀ ਵਿਰੋਧਤਾ ਵੀ ਨਾ ਬਾਹਲੀ ਹੋਵੇ, ਵੀ ਹੁਣ ਇਹ ਚੀਜ਼ 'ਚ ਹੁਣ ਉਹ ਵਾਪਸ ਤਾਂ ਲਊਗਾ ਹੀ ਲਊਗਾ, ਉਹਨੂੰ ਲੈਣੇ ਪੈਣੇ ਆ। ਚੱਕਰ ਇਹ ਆ ਮੈਡਮ, ਹੁਣ ਗੱਲ ਇਹ ਆ ਵੀ ਜਿਹੜਾ ਦਾਖਾ ਹਲਕਾ ਵਾ, ਇੱਥੇ ਜਾਣੀ ਕਰੋੜਾਂ ਦੀ ਪ੍ਰਾਪਰਟੀ ਤਾਂ ਹੁਣ ਸੀਗੀ, ਜਿਹੜੀ ਲੋਕਾਂ ਦੀ ਪ੍ਰਾਪਰਟੀ ਸੀਗੀ, ਰੋਡ ਤੇ ਵੀ ਅਠਾਰਾਂ ਤੋਂ ਵੀਹ ਕਰੋੜ ਆ, ਮਗਰ ਨਹਿਰ ਆ ਉੱਥੇ ਵੀ ਅਠਾਰਾਂ ਤੋਂ ਵੀਹ ਕਰੋੜ ਹੀ ਆ। ਸਾਡੀ ਕਰੋੜਾਂ ਰੁਪਈਏ ਦੀ ਪ੍ਰਾਪਰਟੀ ਸੀਗੀ ਜੀ। ਇਹਦੇ ਇੱਕ ਬਿਆਨ ਨੇ ਸਾਡੀ ਜ਼ਮੀਨ ਅਸਮਾਨ ਤੋਂ ਫਰਸ਼ ਤੇ ਕਰਤੀ। ਜਿਹੜੇ ਡੀਲਰ ਸਾਡੇ ਮਗਰ ਜਾਣੀ ਕਾਰਾਂ ਦੀਆਂ ਡਿੱਗੀਆਂ ਭਰੀ ਫਿਰਦੇ ਸੀਗੇ ਨੋਟਾਂ ਨਾਲ, ਉਹ ਸਾਨੂੰ ਹੁਣ ਮਿਲ ਹੀ ਨਹੀਂ ਰਹਿ ਗਏ, ਕੋਈ ਗੱਲ ਨਹੀਂ ਕਰਨ ਨੂੰ ਤਿਆਰ। ਉਹ ਕਿਉਂ? ਭਗਵੰਤ ਮਾਨ ਨੇ ਜਿਹੜਾ ਵੀ ਆ ਬਿਆਨ ਦਿੱਤਾ, ਉਹਦੇ ਕਾਰਨ ਬਿਲਕੁਲ ਇਹ ਸਾਡੀ ਜ਼ਮੀਨ ਦਾ ਜਿਹੜਾ ਵੀ ਆ ਉਹਨੇ ਮੰਦੇ ਦੇ ਵਿੱਚ ਲਿਆ ਵਾ।
ਤੇ ਇੱਕ ਪਾਸੇ ਕਹਿੰਦੇ ਆ ਕਿਸਾਨਾਂ ਨੂੰ ਦੁੱਗਣਾ ਰੇਟ ਮਿਲੂਗਾ ਇਹਦਾ।
ਨਹੀਂ ਮੈਡਮ, ਦੁੱਗਣਾ ਤਾਂ ਸਾਡੀ ਤਾਂ ਪਹਿਲਾਂ ਹੀ ਵੀਹ ਕਰੋੜ ਦੀ ਹੈ ਜੀ ਸਾਡੀ ਜ਼ਮੀਨ ਤਾਂ। ਹੁਣ ਤੁਸੀਂ ਮੈਨੂੰ ਇਹ ਦੱਸੋ, ਇੱਕ ਜ਼ਿਮੀਂਦਾਰ ਕੋਲੇ ਪੰਜ ਕਿੱਲੇ ਆ, ਇਹ ਕੱਟ ਕੇ ਉਹਦੇ ਕੋਲ ਸਵਾ ਕਿੱਲਾ ਰਹਿ ਜਾਊਗਾ। ਉਹਨੂੰ ਪੰਜ ਕਿੱਲੇ ਚੰਗੇ ਆ ਕਿ ਸਵਾ ਕਿੱਲਾ ਚੰਗਾ ਰਹੂਗਾ ਜੀ? ਚਾਹੇ ਉਹ ਆਪਦੀ ਕਿਰਤ ਕਰਦਾ ਪੰਜਾਂ ਕਿੱਲਿਆਂ ਦੀ, ਉਹ ਆਪਦੀ ਕਿਰਤ ਕਰਕੇ ਪਾਲਦਾ, ਜੋ ਵੀ ਕਰਦਾ, ਉਹ ਪੰਜ ਕਿੱਲੇ ਦਾ ਮਾਲਕ ਆ। ਜੇ ਭਗਵੰਤ ਮਾਨ ਦੀ ਪਾਲਿਸੀ ਚ ਆਜੂ, ਉਹਦੇ ਕੋਲ ਸਵਾ ਕਿੱਲਾ ਰਹਿ ਜਾਊਗਾ ਜੀ। ਤੁਸੀਂ ਦੱਸੋ ਵੀ ਇਹ ਚੰਗੀ ਹੈ? ਉਹ ਤਾਂ ਸਾਰੀ ਦੁਨੀਆ ਨੂੰ ਪਤਾ ਵੀ ਇਹ ਇੱਕ ਸਾਡੇ ਤੇ ਮੜ ਰਿਹਾ ਸੀਗਾ ਜੀ। ਉਹ ਉਹਦੇ ਕੁਛ ਡੀਲਰ ਸੀਗੇ, ਡੀਲਰਾਂ ਨੂੰ ਉਹਨੇ ਜਾਣੀ ਆਪਦੇ ਹੀ ਬੰਦੇ ਖੜੇ ਕਰਕੇ ਬਈ ਜੀ ਇਹ ਬਹੁਤ ਚੰਗੀ ਆ ਪਾਲਿਸੀ, ਪਰ ਕਿ ਇਹ ਇੱਕ ਕੈਂਸਰ ਨਾਲੋਂ ਵੀ ਭੈੜੀ ਬਿਮਾਰੀ ਆ ਜੀ।
ਜਦੋਂ ਵਿਰੋਧ ਕੀਤਾ ਜਾਂਦਾ ਹੈ ਨਾ, ਚਾਹੇ ਅਕਾਲੀ ਦਲ ਵੱਲੋਂ ਵਿਰੋਧ ਕੀਤਾ ਗਿਆ ਹੋਵੇ, ਤੇ ਇਹੀ ਕਹਿੰਦੇ ਵਿਰੋਧੀਆਂ ਦਾ ਤਾਂ ਕੰਮ ਹੀ ਹੈ ਵਿਰੋਧ ਕਰਨਾ।
ਦੇਖੋ ਜੀ, ਵਿਰੋਧ ਕਰਨਾ ਹਰੇਕ ਪਾਰਟੀਆਂ, ਦੇਖੋ ਚਾਹੇ ਅਕਾਲੀ ਦਲ ਆ, ਚਾਹੇ congress ਆ, ਚਾਹੇ ਕੋਈ ਵੀ ਪਾਰਟੀ ਆ, ਜਿਹੜੇ ਪਿੰਡਾਂ ਦੇ ਲੋਕ ਆ ਕਿਸੇ ਨਾ ਕਿਸੇ ਢੰਗ ਨਾਲ ਉਹਨਾਂ ਨਾਲ ਜੁੜੇ ਹੋਏ ਆ। ਜੇ ਉਹ ਵਿਰੋਧ ਕਰਦੇ ਨੇ, ਬਹੁਤ ਵਧੀਆ ਗੱਲ ਆ ਜੀ।
ਤੇ ਸਵਾਲ ਇਹ ਹੈ ਕਿ ਹੁਣ ਭਰਾ ਦਾ ਵੀ ਵਿਰੋਧ ਕਰਨਗੇ?
ਹਾਂਜੀ।
ਭਰਾ ਦਾ ਵੀ ਵਿਰੋਧ ਕਰਨਗੇ?
ਹਾਂਜੀ, ਬਿਲਕੁਲ ਕਰਨਗੇ ਜੀ। ਉਹਨੇ ਹੁਣ ਕਰੂਗਾ ਹੀ ਜੀ। ਜਦੋਂ ਉਹਨੇ ਉਹਦੇ ਭਰਾ ਨੇ ਪਹਿਲਾਂ ਕਿਉਂ ਨਾ ਬਿਆਨ ਦਿੱਤਾ ਜੀ, ਅੱਜ ਕਾਹਤੇ ਬਿਆਨ ਦਿੱਤਾ ਜੀ ਉਹਦੇ ਭਰਾ ਨੇ? ਜੇ ਉਹਨਾਂ ਨੂੰ ਇਹ ਲੱਗਦੀ ਸੀ ਪਾਲਿਸੀ ਪਹਿਲਾਂ ਹੀ ਗਲਤ ਲੱਗਦੀ, ਪਹਿਲਾਂ ਬਿਆਨ ਦੇ ਦਿੰਦਾ ਜੀ, ਅੱਜ ਕਿਉਂ ਦਿੱਤਾ? ਇਹਦਾ ਇੱਕ ਹੁਣ ਇਹਨਾਂ ਦੇ ਨਿਕਲਣ ਦਾ ਰਾਹ ਬਣਾ ਰਹੇ ਨੇ। ਇਹਨੂੰ ਇਹ ਵਾਪਸ ਲੈਣਾ ਪੈਣਾ ਹੀ ਪੈਣਾ ਮੈਡਮ ਹਰ ਹਾਲਤ 'ਚ। ਨਹੀਂ, ਸਾਡੇ ਪਿੰਡ ਦੀ ਜੀ ਸਾਰੇ ਹੀ ਪਿੰਡ ਆ ਗਿਆ ਸਾਢੇ ਸੱਤ ਸੌ ਕਿੱਲਾ ਜੀ।
ਤੁਹਾਡੇ ਪਿੰਡ- ਪਿੰਡ ਦੀ ਕਿੰਨੀ ਜ਼ਮੀਨ ਹੈ?
ਸਾਡੇ ਪਿੰਡ ਦੇ ਘਰ ਵੀ ਵਿੱਚ ਆ ਗਏ ਜੀ। ਸਾਡੀ ਜਿਹੜੇ ਸਾਡੇ ਸਰਪੰਚ ਸਾਹਿਬ ਆ, ਉਹਨਾਂ ਨੇ ਆਮ ਪਾਰਟੀ ਦੇ ਸੀਗੇ, ਅਸਤੀਫਾ ਦਿੱਤਾ। ਉਹ ਕਿਸੇ ਕਾਰਨ ਅੱਜ ਨਹੀਂ ਆ ਸਕੇ, ਉਹਨਾਂ ਨੇ ਅਸਤੀਫਾ ਦੇ ਚੁੱਕੇ ਆ। ਅਸੀਂ ਬਿਲਕੁਲ ਝਾੜੂ ਦਾ ਵਿਰੋਧ ਕਰਦੇ ਆ ਜੀ, ਪਿੰਡ 'ਚ ਵੜਨ ਨਹੀਂ ਦਿੰਦੇ ਜੀ ਇਹਨਾਂ ਨੂੰ, ਜਿਹੜਾ ਵੀ ਇਹਨਾਂ ਨੂੰ ਪਿੰਡ 'ਚ ਐਂਟਰੀ ਨਹੀਂ ਕਰਨ ਦਿੰਦੇ ਜੀ।
ਇੱਕ ਦੋ ਇੱਧਰ
ਅਸੀਂ ਮਰ ਜਾਂਗੇ ਪਰ ਅਸੀਂ ਜ਼ਮੀਨ ਨਹੀਂ ਦਿੰਦੇ ਜੀ, ਕਿਸੇ ਕੀਮਤ ਤੇ ਨਹੀਂ ਦਿੰਦੇ ਜੀ।
ਬਿਲਕੁਲ। ਸਰ, ਕੀ ਕਹਿਣਾ ਤੁਹਾਡਾ ਇਸ ਤੇ?
ਮੈਂ ਤਾਂ ਇਹ ਕਹਿਣਾ ਜੀ, ਜਿਹੜੀ ਸਾਡੀ ਜ਼ਮੀਨ ਸੀ, ਸਾਡੇ ਜਿਹੜੇ ਬਜ਼ੁਰਗਾਂ ਨੇ ਬੜੀਆਂ ਜਾਣੀ ਕਹਿ ਲਓ ਵੀ ਮਿਹਨਤ ਕਰਕੇ ਬਣਾਈ ਆ। ਸਾਡੇ ਪਿੰਡ ਨੂੰ ਜਿਹੜੇ ਆ ਜਿੰਨੇ ਵੀ ਪਿੰਡ ਸੀ ਆ ਬੇਟ ਦੇ ਕੰਢੇ ਵਾਲੇ, ਸਾਡੇ ਪਿੰਡਾਂ ਨੂੰ ਕੋਈ ਰਾਹ ਨਹੀਂ ਸੀ, ਠੀਕ ਆ ਜੀ। ਹੁਣ ਜਦੋਂ ਸਾਡੇ ਬਜ਼ੁਰਗਾਂ ਨੇ ਇੰਨੀ ਮਿਹਨਤ ਕਰਕੇ ਜ਼ਮੀਨਾਂ ਬਣਾ ਲਈਆਂ ਤੇ ਹੁਣ ਸਾਨੂੰ ਇਹਨਾਂ ਨੂੰ ਦਿਖਣ ਲੱਗ ਗਈਆਂ ਸਾਡੀਆਂ ਜ਼ਮੀਨਾਂ। ਹੁਣ ਇਹ ਮਤਲਬ ਕਹਿ ਲਓ ਵੀ ਰੁਪਈਆ ਬਣਾਉਣਾ, ਕਦੇ ਕਦੇ ਕਾਨੂੰਨ ਕਿਤੇ ਸੁਣਿਆ ਵੀ ਸਾਤੋਂ ਇੱਕ ਰੁਪਈਆ ਲੈ ਕੇ ਤੁਹਾਨੂੰ ਪੱਚੀ ਪੈਸੇ ਤੁਸੀਂ ਦੇ ਮੋੜ ਦਿੰਦੇ ਹੋਇਆ ਕਿਤੇ? ਜੇ ਬੈਂਕ ਤੋਂ ਵੀ ਕਰਜ਼ਾ ਲੈਂਦੇ ਉਹ ਵੀ ਵਿਆਜ ਲੈਂਦੀ ਆ, ਤੇ ਸਾਤੋਂ ਇੱਕ ਰੁਪਈਆ ਲੈ ਕੇ ਕਹਿੰਦੇ ਤੁਸੀਂ ਪੱਚੀ ਪੈਸੇ ਰੱਖ ਲਓ, ਤੇ ਨਾਲੇ ਉਹਨੂੰ ਵਸਾਓ। ਉੱਥੇ ਜਿਹੜੇ ਕਲੋਨੀਆਂ ਇਹ ਕਹਿੰਦਾ ਮੈਂ ਬਣਾਉਣੀਆਂ ਨੇ, ਉੱਥੇ ਵਸੂ ਕੌਣ ਆ ਕੇ? ਸਾਡੇ ਨਹਿਰ ਦੇ ਉੱਤੇ ਪੱਚੀ ਸਾਲ ਮੈਨੂੰ ਦੇਖਦੇ ਨੂੰ ਹੋ ਗਏ ਵੀ ਜ਼ਮੀਨਾਂ ਜਿਹੜੀਆਂ ਡੀਲਰਾਂ ਨੇ ਚੱਕੀਆਂ, ਉਹਨਾਂ ਦੇ ਬਾਗਲੇ ਹੋਏ ਪਏ ਆ, ਪਰ ਉੱਥੇ ਅੱਕ ਖੜੇ ਨੇ। ਤੇ ਪੱਚੀ ਸਾਲ ਮੈਂ ਕਹਿੰਦਾ ਵੀ ਉਹਨਾਂ ਦੇ ਵਿੱਚ ਹੋਰ ਕੁਛ ਮੂਹਰੇ ਆਸ ਨਹੀਂ ਦੀਂਦੀ, ਤੇ ਉੱਥੇ ਵਸਾਊ ਕਿਹਨੂੰ? ਆ ਜਿਹੜਾ ਲੁਧਿਆਣਾ ਸ਼ਹਿਰ ਆ, ਇਹਨੂੰ ਕਿੰਨਾ ਚਿਰ ਹੋ ਗਿਆ ਵੀ ਇਹ ਹਜੇ ਤੱਕ ਮਤਲਬ ਇਹ ਸ਼ਹਿਰ ਨੂੰ ਵਸੇ ਨੂੰ, ਇਹ ਕਿੰਨੇ ਕਿਲੋਮੀਟਰ ਇਹਦਾ ਵਾਧਾ ਹੋਇਆ? ਤੇ ਇਹ ਬਾਈ ਪੱਚੀ ਕਿਲੋਮੀਟਰ ਦੋ ਤਿੰਨਾਂ ਸਾਲਾਂ 'ਚ ਕਿਵੇਂ ਵਸਾ ਦੂ, ਕਿਹਨੂੰ ਵਸਾਊ? ਜੇ ਇਹ ਇੰਨੀ ਚੰਗੀ ਪਾਲਿਸੀ ਸੀ, ਇਹਦਾ ਪਿੰਡ ਆ ਜਿਹੜਾ ਸਤੌਜ ਸੰਗਰੂਰ ਦੇ ਵਿੱਚ, ਉਹ ਬਹੁਤ ਬੈਕਵਰਡ ਏਰੀਆ, ਇਹ ਪਹਿਲਾਂ ਆਪਦੀ ਜ਼ਮੀਨ ਦੇਵੇ ਭਗਵੰਤ ਮਾਨ, ਠੀਕ ਆ ਜੀ, ਤੇ ਆਪਦੀ ਜ਼ਮੀਨ ਦੇਵੇ, ਉੱਥੇ ਜਾ ਕੇ ਇਹ ਇਹ ਲੈਂਡ ਪੂਲਿੰਗ ਸਕੀਮ ਆ ਜਿਹੜੀ ਆਪਦੇ ਘਰ ਤੋਂ ਸ਼ੁਰੂ ਕਰੇ। ਤੇ ਹੁਣ ਜਿਹੜੇ ਅਸੀਂ ਖੜੇ ਆ, ਸਾਡੇ ਕਿਸੇ ਨੇ ਦੋ ਸਾਲ ਹੋਏ ਆ, ਕਿਸੇ ਨੇ ਚਾਰ ਸਾਲ ਹੋਏ ਆ ਘਰ ਬਣਾਇਆ ਨੂੰ, ਸਾਡੇ ਉਹ ਘਰ ਵੀ ਵਿੱਚ ਆ ਗਏ, ਅਸੀਂ ਕਿੱਥੇ ਜਾਵਾਂਗੇ? ਸਾਡਾ ਇਹ ਜਿਹੜੀ ਜ਼ਮੀਨ ਆ, ਸਾਡੇ ਘਰ ਆ, ਸਾਡਾ ਤਾਂ ਇੰਨਾ ਮੋਹ ਆ, ਮੈਂ ਇਕੱਲਾ ਬੰਦਾ ਆ, ਮੇਰੇ ਨਗਰ ਦੇ ਬੰਦੇ ਖੜੇ ਆ, ਹੋਰ ਮੇਰੇ ਗੁਆਂਢੀ ਖੜੇ ਨੇ। ਮੇਰੇ ਮਤਲਬ ਵਾਈਫ ਦੀ ਡੈਥ ਹੋ ਚੁੱਕੀ ਆ। ਮੈਂ ਉਹਦੀ ਮਾਤਾ ਨੂੰ ਕਹਿੰਦਾ, ਬਿਰਧ ਮਾਤਾ, ਵੀ ਚੱਲ ਆਪਾਂ ਬੇਟੇ ਕੋ ਬਾਹਰ ਚੱਲਦੇ ਆ। ਉਹ ਕਹਿੰਦੀ ਤੂੰ ਚਲਿਆ ਜਾ, ਮੈਂ ਚਾਹੇ ਮਰ ਜਾ, ਮੈਂ ਘਰ ਨਹੀਂ ਛੱਡਣਾ।
ਕਿਉਂਕਿ ਬਾਹਰੋਂ ਤਾਂ ਲੋਕ ਹੁਣ ਵਾਪਸ ਆ ਰਹੇ, ਉਹਨਾਂ ਦੀ ਵੀ ਜ਼ਮੀਨਾਂ ਜ਼ਮੀਨਾਂ ਆਈਆਂ ਹੋਈਆਂ।
ਨਹੀਂ ਮਤਲਬ ਮੈਂ ਗੱਲ ਕਰਦਾ, ਉਹ ਤਾਂ ਮੈਂ ਤਾਂ ਗੱਲ ਸੁਣਾਉਣਾ ਵੀ ਇੰਨਾ ਮੋਹ ਆ ਸਾਡਾ ਜ਼ਮੀਨਾਂ ਨਾਲ, ਸਾਡੇ ਘਰ ਨਾਲ, ਵੀ ਸਾਡੀ ਮਾਤਾ ਕਹਿੰਦੀ ਆ ਵੀ ਮੈਂ ਮਰ ਜੂੰ ਪਰ ਮੈਂ ਤੂੰ ਜਾਣਾ ਚਲਿਆ ਜਾ, ਮਤਲਬ ਵੀ ਮੈਂ ਨਹੀਂ ਇਹ ਘਰ ਛੱਡ ਕੇ ਨਹੀਂ ਜਾਣਾ। ਤੁਸੀਂ ਦੱਸੋ ਇਹ ਸਾਨੂੰ ਉਜਾੜਨਾ ਚਾਹੁੰਦਾ?
ਨਹੀਂ, ਵੱਡੀ ਗੱਲ ਇਹ ਹੈ ਕਿ ਇੱਕ ਪਾਸੇ ਸਰਕਾਰ ਕਹਿੰਦੀ ਸੀ ਆਪਾਂ ਬਾਹਰੋਂ ਬੰਦੇ ਵਾਪਸ ਲਿਆਵਾਂਗੇ ਨੌਕਰੀਆਂ ਦੇ ਕੇ, ਅੱਜ ਜੋ ਜ਼ਮੀਨਾਂ ਨੇ ਉਹ ਤਾਂ ਖੋਣ ਨੂੰ ਆਈ ਹੈ ਕਿ ਬਾਹਰੋਂ ਬੰਦੇ ਹੁਣ ਡਰਦੇ ਮਾਰੇ ਆਉਂਦੇ ਪਏ।
ਉਹ ਤਾਂ ਹੁਣ ਜਿਹਦੀ ਜ਼ਮੀਨ ਜਾਂਦੀ ਆ ਉਹ ਤਾਂ ਮਤਲਬ ਜਾਇਦਾਦ ਦੀ ਰਾਖੀ ਕਰਨ ਲਈ ਆਊਗਾ ਹੀ।
ਦਿੱਲੀੋਂ ਲੈ ਤਾਂ ਆਂਦੇ। ਹੁਣ ਜਦੋਂ ਵੀ ਸਾਡੇ ਨਾਲ।
ਇਹ ਨਾਲੇ ਇਹ ਤਾਂ ਕਠਪੁਤਲੀ ਆ, ਇਹਦੀ ਤਾਂ ਕੁਛ ਚੱਲਦੀ ਹੋਈ ਨਹੀਂ।
ਇੱਕ ਮਿੰਟ, ਮੈਂ ਮੌਜੂਦਾ ਸਰਪੰਚ ਆ ਪਿੰਡ ਭੱਟੀਆਂ ਤੋਂ, ਆਮ ਪਾਰਟੀ ਦਾ ਸੀਗਾ ਮੈਂ। ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਜੋ ਸਾਡੇ ਕਲੋਨੀਆਂ ਕੱਟੀਆਂ ਗਈਆਂ ਪਹਿਲੋਂ, ਸਾਡੀ ਛੱਬੀ ਸੌ ਗਜ ਹੁੰਦੀ ਆ ਕਲੋਨੀ, ਜਦੋਂ ਕੋਈ ਵੀ ਕੱਟਦਾ ਵਾ ਛੱਬੀ ਸੌ ਗਜ ਹੁੰਦੀ ਆ। ਇਹਨੇ ਜ਼ਿਮੀਂਦਾਰ ਨੂੰ ਬਾਰਾਂ ਸੌ ਗਜ ਜ਼ਮੀਨ ਦੇ ਰਿਹਾ ਏ ਭਗਵੰਤ ਮਾਨ। ਇਹਨੂੰ ਪੁੱਛਣ ਵਾਲਾ ਵੀ ਚੌਦਾਂ ਸੌ ਗਜ ਸਾਡਾ ਕਿੱਥੇ ਆ? ਕੀ ਗੱਲ ਕੇਜਰੀਵਾਲ ਦੇ ਝੋਲੇ 'ਚ ਪਾਤਾ ਇਹਨੇ ਚੌਦਾਂ ਸੌ ਗਜ ਸਾਡਾ? ਜੋ ਗਲੱਡ ਵਾਲੇ ਕੰਪਨੀ ਕੱਟਦੇ ਆ, ਇੱਥੇ ਕੋਈ ਕੰਪਨੀ ਦਿੰਦੇ ਆ, ਐਪਲੀਕੇਸ਼ਨ ਕੱਟਦੇ ਆ, ਮੈਂ ਮੇਰੇ ਕੋਲ ਪੱਚੀ ਕਿੱਲੇ ਜ਼ਮੀਨ ਦੇ ਆਪਾਂ ਮੰਨ ਲੈਂਦੇ ਆ, ਮੈਂ ਕਲੋਨੀ ਕੱਟਣੀ ਆ, ਉਹਦੇ ਤੋਂ ਛੱਬੀ ਸੌ ਗਜ ਦੀ ਕਲੋਨੀ ਕੱਟ ਹੁੰਦੀ ਆ। ਜਿਹੜਾ ਸਾਡਾ ਚੌਦਾਂ ਸੌ ਗਜ ਆ ਉਹ ਇਹਨੇ ਕੇਜਰੀਵਾਲ ਦੇ ਝੋਲੇ 'ਚ ਪਾਤਾ। ਸਾਨੂੰ ਦੱਸਣਾ ਚਾਹੀਦਾ। ਕੱਲ ਕਹਿੰਦਾ ਸੀਗਾ ਇੱਥੇ ਸਾਡੇ ਆਇਆ ਮੁੱਲਾਪੁਰ, ਇਹ ਕਹਿੰਦਾ ਵਾ ਬਈ ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ।
ਇਹ ਕਹਿੰਦਾ ਇੱਕ ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ, ਮੈਂ ਸਾਧ ਆ ਬਈ ਸਾਧਾ। ਸਾਨੂੰ ਇਹ ਤਾਂ ਦੱਸ ਦੇ ਵੀ ਜਿਹੜਾ ਜ਼ਿਮੀਂਦਾਰ ਦਾ ਚੌਦਾਂ ਸੌ ਗਜ ਆ ਕਿੱਥੇ, ਕਿਹੜੇ ਝੋਲੇ 'ਚ ਪਾ ਗਿਆ ਤੂੰ?
ਉਹ ਮੈਂ ਕਿਹਾ ਵੀ ਇਹ ਨਾ ਸਿਖਾਉਂਦੇ ਆ ਵੀ ਤੁਸੀਂ ਕਿਤੇ ਸੰਘਰਸ਼ ਕਰਨ ਨਾ ਭੁੱਲ ਜਿਓ।
ਜੇ ਤੂੰ ਕਲੋਨੀ ਕੱਟਣ ਆਇਆ ਸੀ, ਜਿਹੜਾ ਚੌਦਾਂ ਸੌ ਗਜ ਆ ਜ਼ਿਮੀਂਦਾਰਾਂ ਦਾ ਕਿੱਥੇ ਆ ਉਹ?
ਇਸ ਕਰਕੇ ਇਹ ਜਿਹੜਾ ਸੰਘਰਸ਼ ਹੈ ਨਾ, ਇਹ ਤਾਂ ਵੀ ਚੱਲਦੇ ਨੇ, ਇੱਥੇ ਸੰਘਰਸ਼ ਕਰਨਾ ਭੁੱਲ ਜਾਣਗੇ।
ਕਿਹਦੇ ਝੋਲੇ 'ਚ ਆ? ਸਦੋਜੀਏ ਦੇ ਝੋਲੇ 'ਚ ਆ? ਕਿਹਦੇ ਝੋਲੇ 'ਚ ਆ ਉਹ? ਜ਼ਿਮੀਂਦਾਰਾਂ ਨੂੰ ਮੂਰਖ ਨਾ ਬਣਾਵੋ।
ਪਰ ਪੰਜਾਬੀਆਂ ਦੀ ਇਹ ਲਿਖਿਆ ਹੀ ਹੋਇਆ ਚਾਹੇ ਕੈਸੋ ਚ ਲਿਖ ਲਓ ਜਾਂ ਕਹਿੰਦੇ ਮੇਰੇ ਕੋਲ ਵੀ ਸੰਘਰਸ਼ ਕਰਦਾ ਜਿਹੜਾ ਹੈ ਹੈਗਾ ਹੀ ਇਹਦੇ
ਜ਼ਿਮੀਂਦਾਰ ਬਹੁਤ ਪੜ੍ਹੇ ਲਿਖੇ ਆ, ਜ਼ਿਮੀਂਦਾਰਾਂ ਨੂੰ ਮਰਲੇ ਮਰਲੇ ਕੱਢਣੇ ਆਉਂਦੇ ਆ। ਹੁਣ ਬਿਆਨ ਦੇ ਕੇ ਇਹ ਬਚਣ ਨੂੰ ਫਿਰਦੇ ਆ। ਜੱਟਾਂ ਨੇ ਤਾਂ ਮੇਰੇ ਪਿੰਡ ਕੱਲ ਇਹਨਾਂ ਨੇ ਮੁਲਾਜ਼ਮਾਂ ਨੇ ਆਉਣਾ ਸੀਗਾ, ਏਡੀਸੀ ਨੇ ਮੈਨੂੰ ਹੁਣ ਦੋ ਵਾਰੀ ਫੋਨ ਲਾਇਆ, ਮੇਰੇ ਫੋਨ ਜੇਬ 'ਚ ਆ, ਦੋ ਵਾਰੀ ਦੁਹਰਾਉਂਦੀ ਆ, ਕਹਿੰਦੀ ਅਸੀਂ ਤੁਹਾਡੇ ਪਿੰਡ ਆਉਣਾ ਫਲਾਨਾ, ਸਾਨੂੰ ਦੋ ਬੰਦੇ ਮਿਲਾ ਦਿਓ, ਤਿੰਨ ਮਿਲਾ ਦਿਓ। ਕੀ ਗੱਲ ਆ? ਇਹ ਕਹਿੰਦੇ ਕਿਹੜੇ ਦਿਖਾਉਂਦੇ ਸੀ ਉਹ ਬੰਦੇ ਕਿੱਥੇ ਆ ਇਹਨਾਂ ਦੇ? ਜਿਹੜੇ ਮੈਕਾਂ ਦੇ ਬੈਠ ਕੇ ਦਿਖਾਉਂਦੇ ਸਾਨੂੰ ਸੌ ਕਿੱਲਾ ਦੇ ਗਿਆ, ਸੌ ਕਿੱਲੇ ਆ। ਇਹੜਾ ਕਿਹੜਾ ਜੈਨ ਦਿਖਾਉਂਦੇ ਸੀ, ਕਹਿੰਦੇ ਸੌ ਕਿੱਲਾ ਦੇ ਗਿਆ ਗਲੱਡ ਵਾਲੇ ਨੂੰ, ਸਾਨੂੰ ਤਾਂ ਕੋਈ ਲੱਭਿਆ ਨਹੀਂ ਗਲੱਡ ਜੈਨ ਵਾਲਾ ਕਿੱਥੇ ਆ ਉਹ। ਐਵੇਂ ਪੁੱਠੀਆਂ ਖਵਾਵਾਂ ਨਾ ਬੁਲਾਉਣ, ਇਹ ਚੁੱਪ ਕਰਕੇ ਆਪਦੀ ਵਾਪਸ ਲੈ ਲੈਣਾ, ਨਹੀਂ ਤੇ ਜੱਟ ਇਹਨਾਂ ਦੇ ਡੰਡੇ ਵੀ ਮਾਰਨਗੇ, ਰੋੜੇ ਵੀ ਮਾਰਨਗੇ।
ਇਸ ਧਰਨੇ ਦੇ ਵਿੱਚ ਆਜਮਾ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪਿੰਡ ਕੱਲ ਵੜਦੇ ਸਾਡੇ ਪੰਜ ਸੌ ਬੰਦੇ ਦਾ ਘੱਟ ਸੀਗਾ, ਕਾਹਤੋਂ ਮੁੜੇ?
ਸਾਰਿਆਂ ਨੂੰ ਇਸ ਗੱਲ ਦਾ ਪਤਾ ਵੀ ਅਸੀਂ ਇਸ ਧਰਨੇ ਤੇ ਕਿਉਂ ਬੈਠੇ ਹਾਂ।
ਹੁਣ ਇੱਥੇ ਪੁਲਿਸ ਕਿੰਨੀ ਲਾ ਕੇ ਇਹ ਨਾਟਕ ਕਰਦਾ ਫਿਰਦਾ ਵਾ।
ਇਹ ਜਿਹੜਾ ਧਰਨਾ ਇਹ ਸਰਕਾਰ ਦੇ ਵਿਰੁੱਧ ਚੱਲ ਰਿਹਾ ਕਿ ਜਿਹੜੀ ਸਾਡੀ ਲੈਂਡ ਪੂਲਿੰਗ ਦੇ ਅਧੀਨ ਸਾਡੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਲੱਗੀ ਆ।
ਇਹ ਤਾਂ ਸਾਰੀਆਂ ਸਰਕਾਰਾਂ ਨਾਲੋਂ ਵੱਡਾ ਚੋਰ ਇਹ ਸਾਨੂੰ ਤਾਂ ਮਿਲਿਆ ਵਾ, ਕੋਈ ਚੋਰ ਨਹੀਂ ਮਿਲੇ ਇੰਨੇ ਸਰਕਾਰਾਂ 'ਚ। ਕੋਈ ਲੁੱਟਦੇ ਦੇਖੇ ਥੋੜੇ ਪਰਸੈਂਟ ਲੋਕ ਦਿੰਦੇ ਸੀਗੇ। ਇਹ ਤਾਂ ਸਾਡਾ ਚੌਦਾਂ ਸੌ ਗਾਜ ਹੀ ਲੁਕੋ ਕੇ ਲੈ ਗਿਆ।
ਇਹਦੇ ਵਿੱਚ ਕਈ ਪੁਆਇੰਟ ਆ ਜਾਂਦੇ ਨੇ ਵੀ ਜ਼ਮੀਨ ਦੇ ਵਿੱਚ ਸਾਨੂੰ ਉਹਨਾਂ ਨੇ ਦੇਣਾ ਕੀ, ਸਾਨੂੰ ਇਹ ਕਹਿ ਰਹੇ ਨੇ ਤੁਹਾਨੂੰ
ਸਾਨੂੰ ਦੱਸਿਆ ਚੌਦਾਂ ਸੌ ਗਜ ਕਿੱਥੇ ਆ ਸਾਡਾ?
ਕੀ ਹੋਏਗਾ ਸਤਾਈ ਦੀਆਂ ਚੋਣਾਂ 'ਚ ਫਿਰ?
ਪੰਜਾਹ ਹਜ਼ਾਰ ਦੇ ਦਾਂਗੇ, ਸੱਤਰ ਹਜ਼ਾਰ ਦੇ ਦਾਂਗੇ ਜਾਂ ਲੱਖ ਦੇ ਦਾਂਗੇ।
ਸਤਾਈ ਦੀਆਂ ਚੋਣਾਂ 'ਚ ਮੈਂ ਦਾਅਵਾ ਕਰਦਾ ਜੇ ਪੰਜ ਸੀਟਾਂ ਵੀ ਲੈ ਜਾਣ ਇਹ ਪੰਜਾਬ ਦੇ ਵਿੱਚੋਂ, ਇਹਨਾਂ ਨੂੰ ਤਾਂ ਦਵਲਣਾ ਪੈਣਾ ਵਾ ਲੋਕਾਂ ਨੂੰ।
ਕਿਸੇ ਦੇ ਘਰ ਦੇ ਵਿੱਚ ਵੜ ਕੇ ਦਸ ਉਸ ਘਰ ਦੇ ਵਿੱਚ ਦਸ ਕਮਰੇ ਨੇ, ਉਹ ਦਸ ਕਮਰਿਆਂ ਨੂੰ ਸਾਨੂੰ ਕਹਿੰਦਾ ਤੁਸੀਂ ਆਪਦੇ ਮਕਾਨ ਦੇ ਵਿੱਚ ਹੀ ਸਾਨੂੰ ਕਹਿ ਦਿਓ ਵੀ ਦੋ ਕਮਰਿਆਂ 'ਚ ਰਹੋ, ਪੰਜ ਕਮਰੇ ਸਾਨੂੰ ਦੇ ਦੇ, ਅਸੀਂ ਨਹੀਂ ਰਹਿ ਸਕਦੇ।
ਮੈਂ ਤਾਂ ਇਹੀ ਬੇਨਤੀ ਕਰਦਾ ਲੋਕਾਂ ਨੂੰ ਵੀ ਇਹਨਾਂ ਨੂੰ ਕੋਈ ਵੀ ਹਾਲਤ ਦੇ ਵਿੱਚ ਇਹਨਾਂ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਬਾਈਕਾਟ ਕਰਿਆ। ਮੇਰੇ ਪਿੰਡ ਬੜਿਆ ਬਾਈਕਾਟ ਕਰਿਆ, ਸਾਰੇ ਪਿੰਡ ਨੇ ਬਾਈਕਾਟ ਕਰਤਾ।
ਇਸ ਲਈ ਸਰਕਾਰ ਦੀ ਇਹ ਜਿਹੜੀ ਮਨਸ਼ਾ ਵਾ, ਇਹ
ਅਸੀਂ ਇਹਨਾਂ ਨੂੰ ਤਾਂ ਜੁੱਤੀਆਂ ਮਾਰ ਮਾਰ ਦਬਲਾਂਗੇ ਇਹਨਾਂ ਨੂੰ ਤਾਂ।
ਮਤਲਬ ਆਪਾਂ ਇਹ ਸਮਝੀਏ ਭਰਾ ਦਾ ਜੋ ਬਿਆਨ ਹੈ ਉਹ ਵੀ ਇੱਕ ਉਂਝ ਹੀ ਬਚਾਉਣ ਲਈ ਕਿਹਾ ਗਿਆ।
ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਆਪਾਂ ਦਿੱਲੀ ਧਰਨਾ ਲਾਇਆ ਸੀ, ਉਦੋਂ ਤੋਂ ਲੈ ਕੇ ਹੀ ਇਹ ਸਰਕਾਰ ਆ ਜਿਹੜੀ ਉਲਟੀਆਂ ਚਾਲਾਂ ਚੱਲਦੀ ਆ ਰਹੀ ਆ।
ਉਹ ਤਾਂ ਦੇਖੋ ਜੀ, ਇਹ ਹੁਣ ਇਹ ਬਚਣ ਦੇ ਮਾਰੇ ਬਿਆਨ ਦਵਾਉਂਦੇ ਆ ਵੀ ਕੋਈ ਕੈਰੇਟ ਨਾ ਲੈ ਜਾਵੇ, ਵੀ ਅਕਾਲੀ ਦਲ ਨਾ ਕੈਰੇਟ ਲੈ ਜਾਵੇ ਜਾਂ congress ਨਾ ਕੈਰੇਟ ਲੈ ਜਾਣ।
ਕਿਉਂ ਕਿ ਉੱਥੇ ਮੋਰਚੇ ਦੇ ਵਿੱਚ ਮੋਦੀ ਨੂੰ ਮਾਫੀ ਮੰਗਣੀ ਪਈ, ਮਾਫੀ ਮੰਗ ਕੇ ਉਹ ਜਿਹੜਾ ਧਰਨਾ ਉਹ ਕਾਨੂੰਨ ਵਾਪਸ ਲੈਣੇ ਪਏ।
ਇਹ ਸਾਰੀਆਂ ਸਰਕਾਰਾਂ ਰਲੀਆਂ ਮਿਲੀਆਂ ਹੁੰਦੀਆਂ ਵਾ, ਸਭ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਅਕਾਲੀ ਦਲ ਨੇ ਕਿਹੜਾ ਨਹੀਂ ਲੈ ਕੇ ਆਏ ਸੀਗੇ ਤੇਰਾਂ ਦੇ ਵਿੱਚ ਲੈ ਬੂਲ, ਉਹਨਾਂ ਨੇ ਸੌ ਕਿੱਲੇ ਦੀ ਕੱਟੀ ਸੀਗੀ, ਇਹਦਾ ਪੈਂਹਠ ਹਜ਼ਾਰ ਕਿੱਲਾ ਕੱਟਣ ਪੈ ਗਿਆ।
ਉਸ ਤੋਂ ਲੈ ਕੇ ਹੁਣ ਤੱਕ ਜਿਹੜੀ ਇਹ ਸਰਕਾਰ ਆ, ਪੰਜਾਬ ਸਰਕਾਰ ਜਾਂ ਕੇਜਰੀਵਾਲ ਹੁਣੀ, ਇਹ ਸਾਰੇ ਰਲ ਕੇ ਪੰਜਾਬੀ ਜਿਹੜੀ ਕੌਮ ਆ, ਪੰਜਾਬ ਵਾਸੀ ਆ, ਇਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਆ।
ਇਹਦਾ ਕਮਲਿਆਂ ਵਾਂਗੂ ਜਿਵੇਂ ਝੋਲੇ ਭਰਨ ਪੈ ਗਿਆ ਲੱਖਾਂ ਰੁਪਈਆਂ ਦੇ, ਕਰੋੜਾਂ ਦੇ। ਐਂ ਥੋੜ੍ਹਾ ਕੰਮ ਹੁੰਦੇ ਹੁੰਦੇ ਆ।
ਜਿਹੜੀ ਜ਼ਮੀਨ ਆ, ਜ਼ਮੀਨ ਜੱਟ ਦੀ ਮਾਂ ਹੁੰਦੀ ਆ।
ਜ਼ਮੀਨਾਂ ਲੈਂਦੇ ਆਈਆਂ ਸਰਕਾਰਾਂ, ਲੈਂਦੀਆਂ ਗਈਆਂ, ਕੋਈ ਸਰਕਾਰੀ ਸਕੂਲ ਨੂੰ ਲੈਂਦੀਆਂ ਜਾਂ ਕੁਛ ਹੋਰ।
ਇਸ ਤੋਂ ਅਸੀਂ ਕਣਕ, ਚੌਲ, ਹੋਰ ਫਸਲਾਂ ਪੈਦਾ ਕਰਦੇ ਆ, ਮੰਡੀਆਂ 'ਚ ਵੇਚਦੇ ਆ, ਵੇਚ ਕੇ ਅਸੀਂ ਆਪਣਾ ਗੁਜ਼ਾਰਾ ਕਰਦੇ ਆ।
ਦੱਸੇ ਤਾਂ ਸਾਨੂੰ ਕਿਹੜੀ ਯੂਨੀਵਰਸਿਟੀ ਲੈ ਕੇ ਆਇਆ ਇਹ ਸਾਡੇ ਪੰਜਾਬ 'ਚ? ਜਿਹੜੇ ਮਹੱਲਾ ਕਲੀਨਿਕ ਕਹਿੰਦਾ ਵਾ, ਉਹ ਰੰਗ ਕਰ ਕਰਕੇ ਡੇਢ ਡੇਢ ਲੱਖ ਰੁਪਈਆ ਲਾਇਆ ਇਹਨੇ, ਬਾਈ ਬਾਈ ਲੱਖ ਦੇ ਬਿੱਲ ਪਾਈ ਫਿਰਦਾ।
ਇਹਨਾਂ ਨੂੰ ਇਹ ਜ਼ਮੀਨ ਕਰੋੜਾਂ ਦੀ ਰਹਿੰਦੀ ਆ, ਇਸ ਕਰਕੇ ਆਉਣ ਲੱਗੇ ਆ।
ਲੋਕੀ ਕਮਲੇ ਥੋੜ੍ਹੋਂ ਆ।
ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਪੰਜਾਬ ਦੇ ਵਿੱਚ ਸਤਾਈ ਹਜ਼ਾਰ ਇੱਕ ਸੌ ਗਿਆਰਾਂ ਪਿੰਡਾਂ ਦੇ ਜਿੰਨੇ ਇਹਨਾਂ ਦੇ ਗਲਾਡਾ ਦੇ, ਪਿੰਡਾਂ ਦੇ, ਬੀਡੀਏ ਦੇ, ਜਿੰਨੇ ਵੀ ਇਹ ਪਲਾਟ ਖਾਲੀ ਪਏ ਨੇ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਹਜ਼ਾਰ ਪੰਜ ਸੌ ਪਝੱਤਰ
ਕਿਹੜੇ ਕਹਿੰਦੇ ਕਲੀਨਿਕ ਮਾਰ ਕੇ ਸਾਡੇ ਤੁਸੀਂ ਲਵੋ, ਜਿਹੜੇ ਟੈਸਟ ਪਿੰਡਾਂ ਦੇ ਵਿੱਚੋਂ ਭੇਜਦੇ ਆ, ਵੀਹਾਂ ਬੰਦਿਆਂ ਦੇ ਭੇਜ ਕੇ ਆਧਾਰ ਕਾਰਡ ਲਾ ਦਿੰਦੇ ਆ, ਗਾਹਾਂ ਲਾ ਚਾਲੀਆਂ ਦਾ ਬਣਾ ਦਿੰਦਾ। ਜਾਂਦੇ ਕਿੱਥੇ ਟੈਸਟ? ਜਾਂਦੇ ਤਾਂ ਸਰਕਾਰ ਦੇ ਅੰਡਰ 'ਚ ਉੱਥੇ ਹੀ ਆ, ਸਾਡੇ ਪੈਸਿਆਂ ਦੇ ਜਾਂਦੇ ਆ। ਇਹ ਸਰਕਾਰ ਲੁੱਟਣ ਆਈ ਆ, ਹਰ ਵਕਤ ਲੁੱਟਣ ਆਈ ਆ। ਹੁਣ ਸਾਡੇ ਬਲਾਕ ਦੇ ਵਿੱਚ ਤੀਹ ਪਰਸੈਂਟ ਇਹ ਟੈਕਸ ਸਾਤੋਂ ਲੈਂਦੇ ਹੁੰਦੇ ਆ ਸਾਲ ਬਾਅਦ।
ਪੈਂਤੀ ਸੌ ਵਪਾਰਕ
ਅੱਠ ਮਹੀਨੇ ਵੀ ਨਹੀਂ ਹੋਏ, ਛੇਵੇਂ ਮਹੀਨੇ ਬਾਅਦ ਫੇਰ ਸਾਤੋਂ ਲੈਣ ਆ ਗਏ।
ਗਲਾਡਾ ਦੇ ਚੌਂਹਠ
ਇਹਨਾਂ ਨੇ ਨਾ ਤਾਂ ਕਿਸੇ ਗ੍ਰਾਂਟ ਪਾਈ ਆ, ਕਿਸੇ ਪਿੰਡ ਦੇ ਸਰਪੰਚ ਨੂੰ ਗ੍ਰਾਂਟ ਪਾਈ ਆ। ਹੁਣ ਇੱਕ ਲੱਖ ਬਾਨਵੇਂ ਹਜ਼ਾਰ ਤੇ ਮੇਰੇ ਤੋਂ ਹੁਣ ਚੈੱਕ ਕੱਟਣ ਆ ਗਿਆ ਸਾਡੇ ਸੈਕਟਰੀ। ਮੈਂ ਕਿਹਾ ਦੱਸ ਤਾਂ ਦੇ ਭਰਾਵਾ, ਛੇ ਮਹੀਨੇ ਦਾ ਹੋਇਆ ਲੈ ਕੇ ਗਿਆ ਨੂੰ।
ਜਗ੍ਹਾ ਖਾਲੀ
ਜਿਹੜੇ ਸਾਡੇ ਪੰਦਰਵੇਂ ਵਿੱਤ ਦੇ ਪੈਸੇ ਆਉਂਦੇ ਆ ਜਾਂ ਕੋਈ ਸੈਂਟਰ ਦੇ ਪੈਸੇ ਆਉਂਦੇ ਆ ਜਾਂ ਸਾਡੇ ਮਾਮਲੇ ਜ਼ਮੀਨਾਂ ਦੇ ਪੈਸੇ ਆਉਂਦੇ ਆ, ਉਹ ਤਾਂ ਸਾਤੋਂ ਖੋਹੀ ਜਾਂਦੇ ਆ। ਇਹਨਾਂ ਨੇ ਕਿਹਨੂੰ ਕਿਹੜਾ ਵਿਕਾਸ ਕਰਿਆ ਵਾ?
ਇਹ ਨਾ ਜੀ ਸਾਨੂੰ ਇਹਨਾਂ ਨੇ ਚੰਡੀਗੜ੍ਹ ਬੁਲਾਇਆ ਸੀਗਾ ਜੀ, ਮਨੀਸ਼ ਸਿਸੋਦੀਆ, ਸਤਿੰਦਰ ਜੈਨ, ਵਿਕਾਸ ਗਰਗ, ਯਾਨੀ ਪੰਜਾਬ ਦਾ ਇੱਕ ਮੁੰਡੀਆਂ ਸਾਹਿਬ ਸੀਗੇ ਜੀ। ਉਹਨਾਂ ਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਜੇ ਗੱਲ ਕਰਦੇ ਸਾਡੇ ਨਾਲ ਦਿੱਲੀ ਵਾਲੇ ਕਰਦੇ ਸੀਗੇ ਜੀ। ਉਹ ਸਾਨੂੰ ਸਮਝਾਉਣ ਲੱਗੇ ਜੀ ਇਹ ਪਾਲਿਸੀ ਬਹੁਤ ਵਧੀਆ, ਤੁਸੀਂ ਇਹਨੂੰ ਜੀ ਐਂ ਕਰੋ। ਉੱਥੇ ਜਿਹੜੇ ਇਹਨਾਂ ਦੇ ਸਮਰਥਕ ਸਰਪੰਚ ਵੀ ਸੀ, ਉਹਨਾਂ ਨੇ ਇਹਨਾਂ ਨੂੰ ਇੰਨਾ ਕਿਹਾ, ਕਹਿੰਦੇ ਦੋ ਹਜ਼ਾਰ ਸਤਾਈ ਚ ਸਾਤੋਂ ਕੋਈ ਵੋਟ ਨਾ ਭਾਲਿਓ ਵੀ ਤੁਸੀਂ ਇਹਨੂੰ ਵਾਪਸ ਲੈ ਲਓ।
ਅਸੀਂ ਆਪਣਾ ਗੁਜ਼ਾਰਾ
ਪਰ ਇਹਨਾਂ ਨੂੰ ਜਦੋਂ ਉੱਪਰਲੇ ਇਲਾਕਿਆਂ ਦਾ ਹੀ ਆਰਡਰ ਆ ਵੀ ਤੁਸੀਂ ਜਾ ਕੇ ਬੋਲੀ ਦਿੱਲੀ ਵਾਲਿਆਂ ਦੀ ਬੋਲਣੀ ਆ, ਜੋ ਉਹ ਕਹਿੰਦੇ ਆ ਜੀ। ਮੁੰਡੀਆਂ ਸਾਹਿਬ ਦਾ ਇੱਕ ਵੀ ਬਿਆਨ ਨਹੀਂ ਉੱਥੇ ਵੀ ਇਹ ਚੰਗੀ ਆ ਮਾੜੀ ਆ। ਜੋ ਜਾਣੀ ਗੱਲਬਾਤ ਕੀਤੀ ਸਤਿੰਦਰ ਜੈਨ ਨੇ ਕੀਤੀ, ਮਨੀਸ਼ ਸਿਸੋਦੀਏ ਨੇ ਤੇ ਵਿਕਾਸ ਗਰਗ।
ਮਤਲਬ ਪੰਜਾਬੀਆਂ ਨੂੰ ਦਬਾ ਕੇ ਰੱਖਿਆ ਹੋਇਆ,
ਦਬਾ ਕੇ ਰੱਖਿਆ ਹੋਇਆ ਜੀ। ਇੱਕ ਉਹ ਤਾਂ ਇੱਕ ਕਠਪੁਤਲੀ ਵਾਲਾ ਕੰਮ ਆ ਜੀ, ਰਿਮੋਟ ਕੰਟਰੋਲ ਵਾਲਾ ਕੰਮ ਆ। ਕੰਮ ਗੱਲ ਉਹ ਕਰਦੇ ਆ, ਕੰਮ ਇਹਨਾਂ ਤੋਂ ਕਰਾਉਂਦੇ ਆ। ਭਗਵੰਤ ਭਗਵੰਤ ਮਾਨ ਦੇ ਕੋਲੇ ਕੋਈ ਇੱਕ ਵੀ ਪਾਵਰ ਨਹੀਂ ਵੀ ਉਹ ਜਿਹੜਾ ਆਪ ਫੈਸਲਾ ਲੈ ਲਵੇ।
ਮਤਲਬ ਉਹ ਚਿਹਰਾ ਰੱਖਿਆ ਬਸ ਉਹਨਾਂ ਨੇ ਤੇ ਕੰਮ ਆਪਣਾ ਕਰਦੇ।
ਬਿਲਕੁਲ ਜੀ, ਇੱਕ ਚਿਹਰਾ ਇਹ ਆ ਤੇ ਕੰਮ ਕੇਜਰੀਵਾਲ ਸਾਹਿਬ ਜਿਵੇਂ ਵੀ ਉਹ ਕਹਿੰਦੇ ਆ ਉਵੇਂ ਹੁੰਦਾ। ਇੱਕ ਜਣੀ ਇੰਨਾ ਜੇ ਕੋਈ ਭਰਤੀ ਆ ਸਾਰੇ ਹਰਿਆਣੇ ਦੇ, ਯੂਪੀ ਦੇ, ਕੀ ਗੱਲ ਪੰਜਾਬ 'ਚ ਹੈ ਨਹੀਂਗੇ? ਯੂਥ ਹੈ ਨਹੀਂਗਾ? ਕੋਈ ਸਾਡੀ ਭਰਤੀ ਨਹੀਂ, ਸਾਰਾ ਕੁਝ ਬੰਦ ਆ ਜੀ। ਕਰਪਟ ਸਰਕਾਰ ਆ ਜੀ। ਜਿੰਨੇ ਬਾਨਵੇਂ ਦੇ ਬਾਨਵੇਂ ਸਾਡੇ ਗੂੰਗੇ ਨੇ ਐਮਐਲਏ, ਕੋਈ ਬੋਲਦਾ ਨਹੀਂਗਾ ਜੀ, ਕਿਸੇ ਦੀ ਹਿੰਮਤ ਹੀ ਨਹੀਂ ਵੀ ਬਾਨਵੇਂ 'ਚ ਕੋਈ ਬੋਲ ਪਵੇ। ਉਹ ਜਾਣੀ ਚੁੱਪ ਕੀਤੇ ਹੋਏ ਆ। ਇਹ ਜਾਣੀ ਜਿਹੜਾ ਫੈਸਲਾ ਲੈਂਦੇ ਆ ਚਾਹੇ ਉਹ ਕਿਵੇਂ ਲੈਣ, ਇਹਨਾਂ ਨੇ ਫੈਸਲੇ ਗਲਤ ਲਈ ਜਾਣ, ਕੁਛ ਕਰੀ ਜਾਣ, ਜਾਣੀ ਇਹਨਾਂ ਦਾ ਕੋਈ ਵਜੂਦ ਨਹੀਂਗਾ ਜੀ। ਹੁਣ ਇੱਥੇ ਭਗਵੰਤ ਮਾਨ ਇੱਥੇ ਵੋਟਾਂ ਸੀਗੀਆਂ ਨਾ ਜੀ, ਹੁਣ ਜਿਮਨੀ ਚੋਣ, ਇਹ ਭੰਡੋੜਾ ਪਿੰਡ ਦੇ ਵਿੱਚ ਇਹਦਾ ਬਣਾਇਆ ਸੀ ਜਹਾਜ਼ ਉਤਰਦਾ ਸੀ। ਜਿੰਨੀ ਵੇਰੀ ਵੀ ਜਾਣੀ ਜਿਹੜੇ ਸੀ ਦਿੱਲੀ ਵਾਲਿਆਂ ਨੇ ਦੇਖ ਲਿਆ ਵੀ ਸਾਰਿਆਂ ਨਾਲੋਂ ਮਹਿੰਗੀ ਜ਼ਮੀਨ ਫਿਰੋਜ਼ਪੁਰ ਰੋਡ ਆ। ਫਿਰੋਜ਼ਪੁਰ ਰੋਡ ਤੇ ਇਹਨਾਂ ਨੇ ਸਾਰੀ ਜ਼ਮੀਨ ਬਸ ਤੇ ਉਦਣ ਤੋਂ ਹੀ ਧਾਰ ਲਈ ਵੀ ਇਹ ਜ਼ਮੀਨ ਕਿਸੇ ਕੀਮਤ ਤੇ ਛੱਡਣੀ ਨਹੀਂ।
ਲਾਉਣੇ ਸੋਹਣੇ।
ਤੁਸੀਂ ਇਹ ਦੱਸੋ, ਜਿਹੜੀ ਜ਼ਮੀਨ ਦਾ ਅੱਜ ਹੀ ਰੇਟ ਵੀਹ ਤੋਂ ਪੱਚੀ ਕਰੋੜ ਆ, ਉਹ ਇਹ ਕਾਹਤੇ ਇਹਨੂੰ ਦਊਗਾ ਕੋਈ?
ਤੁਹਾਨੂੰ ਹਵਾ ਲੱਗਦੀ
ਇੱਕ ਕਿੱਲਾ ਜ਼ਮੀਨ ਅਸੀਂ ਦਿੰਨੇ ਆ ਤਾਂ ਡੇਢ ਕਨਾਲ ਲਵਾਂਗੇ, ਸਾਡਾ ਦਿਮਾਗ ਖਰਾਬ, ਅੜਤਾਲੀ ਸੌ ਦੇ ਕੇ ਬਾਰਾਂ ਸੌ ਲਈਏ।
ਜਿਹੜਾ ਕਹਿੰਦਾ ਸੀ ਲਾਈਨਾਂ 'ਚ ਖੜ ਕੇ ਅਸੀਂ
ਸਮਝ ਗਏ? ਅਸੀਂ ਇਹਦੇ ਫਿਰ ਸਿਕਿਉਰਿਟੀ ਗਾਰਡ ਤਾਂ ਲੱਗਣਾ ਨਹੀਂਗਾ ਜੀ। ਅਸੀਂ ਤਾਂ ਇੱਥੇ ਹੀ, ਇਹ ਸਾਡੇ ਬਜ਼ੁਰਗਾਂ ਦੀ, ਪਿਓ ਪੁਰਖਿਆਂ ਦੀ ਆ, ਅਸੀਂ ਤਾਂ ਕਿਰਤ ਕਰਨ ਵਾਲੇ ਆ, ਸਮਝ ਗਏ ਨਾ ਜੀ? ਇਹ ਸਾਨੂੰ ਜਾਣੀ ਮੰਨ ਲਓ ਇਹ ਸਾਡੀ ਜ਼ਮੀਨ ਲੈ ਲੈਂਦਾ, ਪਲਾਟ ਦੇ ਦਿੰਦਾ ਸਾਨੂੰ, ਅਸੀਂ ਉਹ ਪਲਾਟ ਨੂੰ ਕੀ ਕਰਾਂਗੇ ਜੀ?
ਸਾਡਾ ਕਿਰਤ ਤਾਂ ਬੰਦ ਹੋ ਗਈ ਨਾ, ਇਹਦੇ ਬਾਅਦ ਅਸੀਂ ਕੀ ਕਰਾਂਗੇ ਜੀ? ਕਿਤੇ ਨੌਕਰੀ ਕਰਾਂਗੇ, ਕਿਤੇ ਫੈਕਟਰੀ 'ਚ ਲੱਗਾਂਗੇ, ਸਿਕਿਉਰਿਟੀ ਗਾਰਡ ਲੱਗਾਂਗੇ, ਕੀ ਗੱਲ ਅਸੀਂ ਆਪਦੀ ਜ਼ਮੀਨ 'ਚ ਮੁਜ਼ਾਰੇ ਬਣ ਜਾਂਗੇ ਜੀ? ਇਹ ਚੀਜ਼ ਆ ਮੈਡਮ ਬਈ ਅਸੀਂ ਕਿਸੇ ਕੀਮਤ ਤੇ ਜ਼ਮੀਨ ਨਹੀਂ ਦੇਣੀ, ਚਾਹੇ ਕੁਛ ਵੀ ਹੋ ਜਾਵੇ।
ਬਿਲਕੁਲ। ਕੀ ਕੀ ਕਹਿਣਾ ਸਰ ਤੁਹਾਡਾ ਇਸ ਤੇ?
ਮਾਨ ਸਰਕਾਰ ਕਹਿੰਦੀ ਸੀ ਸੱਥਾਂ ਦੇ ਵਿੱਚੋਂ ਸਰਕਾਰ ਚੱਲੇਗੀ, ਸੱਥਾਂ ਤੋਂ ਛੱਡ ਕੇ ਇਹਨਾਂ ਨੇ ਜ਼ਿਮੀਂਦਾਰਾਂ ਨੂੰ ਸੜਕਾਂ ਤੇ ਬਹਾਤਾ। ਰੁਜ਼ਗਾਰ ਦੇਣ ਦੀ ਗੱਲ ਕਰਦੀ ਸੀ, ਜਿਹੜੇ ਪੈਂਹਠ ਹਜ਼ਾਰ ਏਕੜ ਇਕੱਠ ਰਿਕਵਾਇਰ ਕਰ ਰਹੀ ਆ, ਕਿੰਨੇ ਲੋਕਾਂ ਨੂੰ ਬੇਰੁਜ਼ਗਾਰ ਕਰ ਰਹੀ ਆ, ਰੁਜ਼ਗਾਰ ਦੇ ਰਹੀ ਆ ਕਿ ਬੇਰੁਜ਼ਗਾਰ ਖੋਹ ਰਹੀ ਆ? ਇਹਨਾਂ ਨੇ ਕਿਹੜਾ ਪ੍ਰਬੰਧ ਕੀਤਾ ਉਹਨਾਂ ਨੂੰ ਰੁਜ਼ਗਾਰ ਦੇਣ ਲਈ? ਰੁਜ਼ਗਾਰ ਦੇਣ ਦੀ ਥਾਂ ਇਹਨਾਂ ਨੇ ਲੁੱਟਣ ਵਾਲਾ ਕੋਸ਼ਿਸ਼ ਕੀਤੀ। ਜਿਹੜੇ ਜ਼ਮੀਨਾਂ ਦੇ ਮਾਲਕ ਆ ਉਹਨਾਂ ਨੂੰ ਦੋ ਕਨਾਲਾਂ ਦੇ ਰਹੇ, ਅੱਠ ਛੇ ਕਨਾਲਾਂ ਸਰਕਾਰ ਲੈ ਰਹੀ ਆ। ਕਿੱਥੋਂ ਦਾ ਦਸਤੂਰ ਆ? ਕੋਈ ਮਾਂ ਬਾਪ ਨਾਲ ਆਪਣੀ ਲੜਾਈ ਹੋ ਜਾਂਦਾ, ਭਰਾ ਨਾਲ ਵੰਡ ਦੀ ਲੜਾਈ ਹੋ ਜੇ ਤਾਂ ਇੱਕ ਕਨਾਲ ਛੱਡਣ ਨੂੰ ਤਿਆਰ ਨਹੀਂ ਆਪਾਂ ਦੂਜੇ ਨੂੰ। ਛੇ ਕਨਾਲਾਂ ਇਹ ਸਰਕਾਰ ਨੂੰ ਕਿਵੇਂ ਦੇ ਦਈਏ ਅਸੀਂ ਆਪਦੀ? ਜਿਹੜੇ ਸਾਡੇ ਪੁਰਖਿਆਂ ਨੇ ਬੜੇ ਮਿਹਨਤ ਨਾਲ ਬੜੀ ਮੁਸ਼ੱਕਤ ਕਰਕੇ ਆਪਣੇ ਤੱਕ ਹੁਣ ਤੱਕ ਲੈ ਕੇ ਆਇਆ, ਜਿੱਥੇ ਅੱਜ ਤੱਕ ਵਹੀਕਲ ਨਹੀਂ ਸੀ ਕੋਈ ਜਾਂਦਾ, ਹੁਣ ਸੜਕਾਂ ਬਣ ਗਈਆਂ ਤਾਂ ਇਹਨਾਂ ਨੇ ਸਾਨੂੰ ਲੁੱਟਣਾ ਸ਼ੁਰੂ ਕਰ ਦਿੱਤਾ।
ਕਿੰਨੀ ਕੁ ਵਾਰੀ ਇਸ ਮਾਮਲੇ ਤੇ ਸਰਕਾਰ ਨੇ ਗੱਲ ਕੀਤੀ ਹੈ?
ਹਾਂਜੀ, ਸਰਕਾਰ ਨੇ ਇੱਕ ਵਾਰ ਵੀ ਕਿਸੇ ਪਿੰਡਾਂ ਤੱਕ ਕਿਸੇ ਤੱਕ ਨਹੀਂ ਪਹੁੰਚੀ।
ਕਿਉਂਕਿ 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 ਜਦੋਂ
ਜਿਹੜੇ ਕਹਿੰਦੇ ਸੀ ਸੱਥਾਂ 'ਚੋਂ ਸਰਕਾਰ ਚੱਲੂ, ਉਹ ਸੜਕਾਂ ਤੇ ਵਹਾ ਲਾਇਆ ਜ਼ਿਮੀਂਦਾਰਾਂ ਨੇ ਉਹਨਾਂ ਨੂੰ।
ਕਿਉਂਕਿ ਇੱਥੇ ਜਦੋਂ ਆਪਾਂ ਖੜੇ ਸੀਗੇ ਇੱਕ ਦਿਨ, ਬੜੀ ਤੇਜ਼ ਕਾਫਲਾ ਭੱਜਿਆ ਸੀ ਇੱਥੋਂ ਦੀ।
ਉਹ ਤਾਂ ਭੱਜਣ ਤੋਂ ਸਿਰਫ ਉਹ ਤਾਂ ਇਹਨਾਂ ਦਾ ਦੇਖਦੇ ਆ ਲੋਕਾਂ 'ਚ ਕਿੰਨਾ ਕੁ ਜਜ਼ਬਾ, ਕੀ ਕਰਦੇ ਆ। ਜੇ ਸਾਡਾ ਸੰਘਰਸ਼ ਖਰਾਬ ਕਰਨ ਲਈ ਆ ਗੇੜੇ ਦੇ ਰਹੇ ਆ ਵੀ ਲੋਕ ਹਾ ਹਾਵੀ ਹੋਣ ਤੇ ਸਾਡੇ ਨਾਲ ਅਸੀਂ ਉਹਨਾਂ ਨੂੰ ਚੁਕਾ ਸਕੀਏ ਧਰਨਾ, ਪਰ ਅਸੀਂ ਇਹ ਕਿਸੇ ਵੀ ਕੀਮਤ ਤੇ ਜ਼ਮੀਨ ਤਾਂ ਛੱਡਾਂਗੇ ਨਹੀਂ, ਜੋ ਮਰਜ਼ੀ ਹੋ ਜਾਵੇ। ਇਹ ਸਰਕਾਰ ਦੇ ਹੁਣ ਡਟ ਕੇ ਸਾਹਮਣਾ ਕਰਾਂਗੇ ਇਸ ਕਾਨੂੰਨ ਦਾ।
ਅੱਛਾ, ਜਦੋਂ ਜਦੋਂ ਸਰ ਵਿਰੋਧੀ ਵਿਰੋਧ ਕਰਦੇ ਨੇ ਤਾਂ ਕਹਿ ਦਿੰਦੇ ਵਿਰੋਧੀਆਂ ਦਾ ਕੰਮ ਹੀ ਹੈ ਵਿਰੋਧ ਕਰਨਾ, ਪਰ ਹੁਣ ਹੁਣ ਆਪਣੇ ਭਰਾ ਨੇ ਜਦੋਂ ਵਿਰੋਧ ਕੀਤਾ ਇਸ ਚੀਜ਼ ਦਾ, ਜਦੋਂ ਇਸ ਤੇ ਬਿਆਨ ਦਿੱਤਾ, ਇਸ ਤੇ ਕੀ ਕਹੋਗੇ?
ਵਿਰੋਧ
ਇੱਕ ਸਾਜ਼ਿਸ਼ ਕਹੀਏ ਜਾਂ ਅਸਲ ਕਹੀਏ?
ਇਹ ਸਭ ਰਲੀ ਮਿਲੀ ਆ ਜੀ। ਹੁਣ ਇਹਨਾਂ ਨੂੰ ਉਸ ਤੋਂ ਭੱਜਣ ਲਈ ਰਾਹ ਲੱਭ ਰਹੇ ਆ। ਜੇ ਵਧੀਆ ਗੱਲ ਆ, ਜੇ ਉਹਨਾਂ ਦੇ ਭਰਾ ਨੇ ਕੋਈ ਕਿਸਾਨਾਂ ਦੇ ਹੱਕ 'ਚ ਮਾੜਾ ਮੋਟਾ ਬੋਲਿਆ, ਜੇ ਮਾੜਾ ਮੋਟਾ ਉਹਨਾਂ ਦਾ ਜ਼ਮੀਰ ਜਾਗੀ ਆ, ਮੈਂ ਤਾਂ ਕਹਿੰਦਾ ਭਗਵੰਤ ਮਾਨ ਦੀ ਆਪ ਦੀ ਜ਼ਮੀਰ ਜਾ ਕੇ ਭਗਵੰਤ ਮਾਨ ਉਹ ਤੋਂ ਕਹਿਣ ਦੇ ਬਜਾਏ ਆਪ ਕਹੇ ਮੈਂ ਇਹ ਵਾਪਸ ਲੈਣਾ, ਮੈਂ ਕਿਸਾਨ ਭਰਾਵਾਂ ਦੇ ਗਲਤ ਆ, ਮੈਂ ਮਾਫੀ ਮੰਗੇ, ਇਹ ਜਿਹੜਾ ਕਾਨੂੰਨ ਆ ਵਾਪਸ ਲਾ, ਸੀਲਿੰਗ ਐਕਟ ਵਾਪਸ ਹੋਵੇ, ਵੀ ਇੱਥੇ ਕਿਸੇ ਵੀ ਚੀਜ਼ ਦੀ ਕੋਈ ਇੰਡਸਟਰੀ ਲਾਉਣੀ ਆ ਜਾਂ ਕਿਸੇ ਨੇ ਡੇਅਰੀ ਬਣਾਉਣੀ ਆ, ਕਿਸੇ ਨੇ ਆਪਣਾ ਕੋਈ ਬਿਜ਼ਨਸ ਕਿਸੇ ਕਿਸਮ ਦਾ ਵੀ ਕਰਨਾ ਵੀ ਉਹ ਆਪਦਾ ਲਾ ਸਕਣ। ਸਾਨੂੰ ਆਪਣੀਆਂ ਜ਼ਮੀਨਾਂ 'ਚ ਹੀ ਸਾਨੂੰ ਕਾਰੋਬਾਰ ਕਰਨ ਨਹੀਂ ਦਿੱਤੇ ਜਾ ਰਹੇ।
ਬਿਲਕੁਲ ਬਿਲਕੁਲ। ਸੋ ਬਿਲਕੁਲ ਲਗਾਤਾਰ ਆਪਾਂ ਗੱਲਬਾਤ ਕਰ ਰਹੇ ਸੀ ਕਿੱਥੇ ਅੱਜ ਜੋ ਗੱਲ ਕਹੀ ਜਾਂਦੀ, ਇੱਕ ਪੋਸਟ ਪਾਈ ਜਾਂਦੀ ਹੈ ਸੀਐਮ ਭਗਵੰਤ ਮਾਨ ਦੇ ਭਰਾ ਦੇ ਵੱਲੋਂ, ਜਿਸ ਤੋਂ ਬਾਅਦ ਲਗਾਤਾਰ ਹੁਣ ਬਵਾਲ ਮਚਿਆ ਵੀ ਹੋਇਆ ਦਿਖਾਈ ਦੇ ਰਿਹਾ, ਬਿਆਨਬਾਜ਼ੀ ਵੀ ਜਾਰੀ ਹੈ। ਤਾਂ ਹੁਣ ਆਪਾਂ ਇਸੇ ਨੂੰ ਲੈ ਕੇ ਗੱਲਬਾਤ ਕਰ ਰਹੇ ਸੀ ਕਿ ਇਹ ਵਿਰੋਧ ਜੋ ਹੈ ਉਹ ਸਹੀ ਲੱਗਦਾ ਇਹਨਾਂ ਨੂੰ ਜਾਂ ਫਿਰ ਕੁਝ ਹੋਰ ਸਾਜ਼ਿਸ਼ ਲੱਗਦੀ ਹੈ, ਜਿਸ ਦੇ ਬਾਬਤ ਕਈ ਸਾਰੀਆਂ ਗੱਲਾਂ ਕੀਤੀਆਂ। ਐਸੇ ਤੁਹਾਡਾ ਕੀ ਕਹਿਣਾ, ਕਮੈਂਟ ਸੈਕਸ਼ਨ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਦਾਂ ਹੀ ਹੋਰ Updates ਲਈ ਬਣੇ ਰਹੋ can TV Punjabi ਦੇ ਨਾਲ। ਕੈਮਰਾ ਪਰਸਨ ਗੁਰਮੀਤ ਪਮਾਲ ਦੇ ਨਾਲ ਮੈਂ ਨਿਧੀ ਵਰਮਾ।